ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਦੇ vlog ਤੁਹਾਡਾ ਸਵਾਗਤ ਹੈ। ਪਿਛਲੇ ਦਿਨੀ ਜਿਹੜੇ ਲਾਸਟ ਦਿਨ ਚਾਰ ਪੰਜ ਦਿਨ, ਉਹਨਾਂ ਦਿਨਾਂ ਦਾ vlog ਇਕੱਠਾ ਹਾਜ਼ਰ ਲੈ ਕੇ ਹਾਜ਼ਰ ਹੋਏ ਆ। ਤੇ ਤੂੜੀ ਦੀ ਬਣਾ ਰਹੇ ਸੀਗੇ ਆਪਣੇ ਮੱਲੜ ਵਾਲੇ ਖੇਤ, ਤੇ ਇੱਧਰ ਬੱਦਲ ਵੀ ਬਣਿਆ ਹੋਇਆ ਸੀਗਾ। ਤੇ ਮਸਾਂ ਸੀਜ਼ਨ ਪੂਰਾ ਕੀਤਾ ਪਾਣੀ ਦਾ ਆਪਣਾ ਤੂੜੀ ਦਾ। ਤੇ ਕਦੇ ਮਸ਼ੀਨ ਕੋਈ ਨਾ ਕੁਛ ਖਰਾਬ ਹੋ ਜਾਂਦਾ ਸੀਗਾ, ਟੁੱਟ ਜਾਂਦਾ ਸੀਗਾ, ਤੇ ਕਦੇ ਮੀਂਹ ਆ ਜਾਂਦਾ ਸੀਗਾ ਦੂਜੇ ਦਿਨੋਂ। ਘਲਿਆਰ ਬਹੁਤ ਪਈ ਐਤਕੀ ਤੇ ਲੋਡ ਕਰਾਉਣਾ ਪੈਂਦਾ ਸੀ ਕੁਛ ਨਾ ਕੁਛ। ਤੇ ਇੱਕ ਤੂੜੀ ਦਾ ਰੇਟ ਵੀ ਡੇਢ ਸੌ, ਇੱਕ ਸੌ ਸੱਤਰ ਕੁਛ ਨਹੀਂ ਸੀਗਾ, ਕੋਈ ਲਾਹੇਵੰਦ ਸੌਦਾ ਨਹੀਂ ਰਹਿ ਗਿਆ ਤੂੜੀ ਦਾ। ਘਲਿਆਰ ਬਹੁਤ ਪੈਂਦੀ ਰਹੀ ਆ। ਤੇ ਇੱਧਰ ਬੱਦਲ ਵੀ ਬਣ ਕੇ ਆ ਗਿਆ ਸੀ। ਤੇ ਇੱਥੇ ਆਪਾਂ ਤੂੜੀ ਜੰਡ ਵਾਲੇ ਖੇਤ ਵੀ ਇੱਥੇ ਲਾ ਕੇ ਰੱਖੀ ਆ ਕੁਛ ਤਰ੍ਹਾਂ, ਚਾਲੀ ਪੈਂਤੀ ਚਾਲੀ ਟਰਾਲੀਆਂ। ਤੇ ਇੱਧਰ ਜੰਡ ਵਾਲੇ ਖੇਤ ਲਾ ਰਹੇ ਸੀ, ਕਿਉਂਕਿ ਦੂਰ ਸੀ ਆਪਣੇ ਘਰ ਤੋਂ ਖੇਤ ਜੰਡ ਵਾਲੇ ਦਾ, ਅੱਠ ਨੌ ਕਿਲੋਮੀਟਰ ਪੈ ਜਾਂਦਾ। ਤੇ ਇੱਧਰਲੀ ਵਾਹਣ ਵਾਲੀ ਆਪਣੀ ਤੂੜੀ ਬਣਾ ਬਣਾ ਕੇ ਆਪਣੇ ਵਾਲੀ ਵਾਹਣ ਵਾਲੀ ਇੱਥੇ ਬਣੀ ਜਾਂਦੀ ਹੈ ਸਾਹਮਣੇ, ਤੇ ਇੱਥੇ ਟਰਾਲੀਆਂ ਲਾਈ, ਨਾਲੇ ਇੱਕ ਟਰੈਕਟਰ ਨਾਲ ਸਰ ਗਿਆ। ਨਾਲੇ ਤੇਲ ਵਗੈਰਾ ਦਾ ਖਰਚਾ ਬਹੁਤ ਪੈ ਜਾਂਦਾ, ਤੂੜੀ ਦਾ ਰੇਟ ਹੈ ਨਹੀਂ ਗਾ, ਤੇ ਘਰ ਕੋਲੇ ਲੈ ਕੇ ਆਉਣਾ ਕੰਮ ਬਹੁਤ ਔਖਾ ਲੱਗਦਾ। ਦੋ ਟਰੈਕਟਰਾਂ ਨਾਲ ਆਉਂਦੀ ਆ ਜਾਂ ਇਹ ਵੀ। ਤੇ ਤੂੜੀ ਦੇਖ ਸਕਦੇ ਹੋ ਤੁਸੀਂ ਬਣੀ ਜਾਂਦੀ ਆ ਆਪਣੇ ਜੌਂਡੇ ਟਰੈਕਟਰ 'ਤੇ ਚੱਲਦੀ ਆ ਮਸ਼ੀਨ। ਤੇ ਇੱਧਰ ਸੁਬਾਹ ਤੇ ਟਾਈਮ ਨਿਰਮਲ ਕੇ ਧਾਣਾ ਕੋਲੇ ਇੱਧਰ ਇੱਕ ਦਿਨ ਆਪਾਂ ਨਿਰਮਲ ਕੇ ਲਾਇਆ ਸੀ ਕੱਲ੍ਹ ਆਪਣਾ ਸ਼ਨੀਵਾਰ ਨੂੰ। ਤੇ ਇੱਧਰ ਨਿਰਮਲ ਟਰਾਲੀਆਂ ਤੇ ਆਪਣਾ ਟਰਾਲੀਆਂ ਇਕੱਠੀਆਂ ਖੜ੍ਹੀਆਂ, ਦੋਨੇ ਮਸ਼ੀਨਾਂ ਇਕੱਠੀਆਂ ਚਲਾਈਆਂ ਸੀ ਇੱਧਰ। ਇੱਧਰ ਚਾਚੇ ਲੱਧੂ ਢਾੜਾਂ ਆ ਜਾਂਦੀਆਂ। ਤੇ ਇੱਧਰ ਤੋਂ ਬਾਅਦ ਠੱਪਾ ਠਪਾਈ ਵਾਲਾ ਕੰਮ, ਆਪਣੀ ਘਰ ਵਾਲੀ ਤੜ ਚਾਲਾਂ ਵਗੈਰਾ ਵਗੈਰਾ ਲੈ ਕੇ ਠੱਪਾ ਠਪਾਈ ਕੀਤੀ ਕਰ ਰਹੇ ਸੀ ਚਾਚਾ ਗਿੱਲਾ। ਤੇ ਨਾਲ ਆਪਣੇ ਤੂੜੀ ਵਾਲੇ ਬੰਦੇ ਵੀ ਲੱਗੇ ਸੀਗੇ, ਪਰਲੇ ਪਾਸੇ ਸਾਹਮਣੇ ਬੈਠੇ ਸੀਗੇ, ਪਾਣੀ ਪੀ ਜਾਂਦੇ ਸੀ। ਠੱਪਾ ਠਪਾਈ ਕਰਕੇ ਤੇ ਘੇਰੇ ਲੋਟ ਤਵੀਆਂ ਵਗੈਰਾ ਮਾਰ ਕੇ, ਤੇ ਉਦੋਂ ਬਾਅਦ ਚਾਚਾ ਮਾਰਨ ਲੱਗ ਗਿਆ ਤਵੀਆਂ। ਮਿੱਟੀ ਵਗੈਰਾ ਪਾਉਣ ਦਾ ਪੱਖੇ ਦਾ ਕੰਮ ਵੀ ਨਿਬੇੜ ਦੇਣਾ। ਮੀਂਹ ਕਣੀ ਫੇਰ ਦਸੀ ਜਾਂਦੇ ਦੋ ਤਿੰਨ ਦਿਨ ਮੀਂਹ, ਤੇ ਠੱਪਾ ਠਪਾਈ ਕਰਤੀ। ਇੱਥੇ ਵੀ ਆਪਾਂ ਟਰਾਲੀਆਂ ਸੌ ਤੇ ਸੌ ਤੋਂ ਉੱਤੇ ਰੱਖ ਲਈਆਂ ਟਰਾਲੀਆਂ। ਇੱਥੇ ਵੀ ਕਾਫੀ ਵੱਡੀ ਤੜ ਬਣ ਗਈ ਆਪਣੇ ਘਰ ਕੋਲੇ ਧੜ ਜਿਹੜੀ ਹੈ ਤੂੜੀ ਵਾਲੀ ਲਾਈ ਹੋਈ ਆ। ਤੇ ਵੇਖੋ ਕੀ ਮੁੱਲ ਪੈਂਦਾ, ਰੇਟ ਕਿਸਮਤ ਆ ਆਊਗਾ ਕਿ ਨਹੀਂ। ਤੇ ਘੇਰੇ ਲੋਟ ਤਵੀਆਂ ਮਾਰ ਰਹੇ ਸੀਗੇ। ਤੇ ਉਦੋਂ ਬਾਅਦ ਪਾਣੀ ਛੱਡ ਕੇ ਤੇ ਪੱਖੇ ਨਾਲ ਮਿੱਟੀ ਪਾਵਾਂਗੇ, ਪੱਖੇ ਨਹੀਂ ਪਾਉਂਦੇ ਆ ਇਸ ਸਾਲ, ਮਿੱਟੀ ਤਾਂ ਲਿਪ ਕੇ ਰੱਖਾਂਗੇ। ਤੇ ਐਤਕੀ ਵੇਖਾਂਗੇ ਦੋ ਤਿੰਨ ਮਹੀਨਿਆਂ ਤੱਕ ਜਿਹੋ ਜਿਹਾ ਰੇਟ ਆਇਆ ਵੇਚ ਦੇਣੀ ਆ। ਤੇ ਤੇ ਇੱਧਰ ਪਾਣੀ ਵਗੈਰਾ ਛੱਡਿਆ ਸੀਗਾ ਸਾਹਮਣੇ, ਸੋਲਰ ਮੋਟਰ ਆਪਣੀ ਸਾਹਮਣੇ ਚੱਲੀ ਜਾਂਦੀ ਹੈ। ਚਾਚੇ ਘੰਟੇ ਕੀ ਛੱਡ ਕੇ ਲਿਆਏ ਸੀ ਦੂਜੀ ਸਪਲਾਈ ਵਾਲੀ, ਤਾਂ ਹਾਲੇ ਲਾਈਟ ਆਉਣ ਨਹੀਂ ਲੱਗੀ ਤੇ ਪਾਣੀ ਛੱਡਤਾ ਆਪਾਂ ਘੇਰੇ ਲੋਟ।
ਤੇ ਉਹ ਤੋਂ ਬਾਅਦ ਬ੍ਰਦਰ ਲਿਆਇਆ ਸੀ ਪੱਖਾ ਤੇ ਮਿੱਟੀ ਵਗੈਰਾ ਪਾਉਣ ਲੱਗ ਗਿਆ ਉੱਪਰ ਤੂੜੀ ਦੇ। ਦੇਖ ਸਕਦੇ ਹੋ ਆਪਣਾ ਪੱਖਾ ਚੱਲਦਾ। ਕੇਰਾ ਪਤਲਾ ਪਤਲਾ ਪਾਣੀ ਜਿਹਾ ਪਾਵਾਂਗੇ ਉੱਤੇ, ਜੱਕ ਜਿਹਾ ਵੱਜੂਗਾ ਇੱਕਦਮ ਮਿੱਟੀ ਥੱਲੇ ਡਿੱਗ ਪੈਂਦੀ ਤੂੜੀ, ਕਿਉਂਕਿ ਧੜ ਉੱਪਰ ਕੇਰਾ ਪਾਣੀ ਦਾ ਜੱਕ ਜਿਹਾ ਹੋਣਾ, ਕਦੋਂ ਵੱਜ ਗਿਆ ਹੌਲੀ ਹੌਲੀ ਫਿਰ ਗਾਰਾ ਪਾਉਣ ਲੱਗ ਜੂ ਉੱਤੇ, ਕਿਉਂਕਿ ਜ਼ਿਆਦਾ ਇੱਕਦਮ ਗਾਰਾ ਜੇ ਉੱਪਰ ਸਿੱਟਦੇ ਹਾਂ ਪੱਖੇ ਨਾਲ ਥੱਲੇ ਆ ਜਾਂਦਾ ਤੂੜੀ ਪੋਲੀ ਆ ਹਾਲੇ ਥੱਲੇ ਨੂੰ, ਅਤੇ ਕੇਰਾ ਪਾਣੀ ਆ ਖਿਲਾਰਨਾ ਪੈਂਦਾ ਉੱਤੇ, ਅਤੇ ਪਾਣੀ ਨਾਲ ਆਪਣੀ ਨੱਪੀ ਜਾਂਦੀ ਹੈ, ਲਦੜ ਜਿਹੀ ਹੋ ਜਾਂਦੀ ਹੈ ਤੂੜੀ ਦੀ, ਜੱਕ ਜਿਹਾ ਵੱਜ ਜਾਂਦੇ। ਅਤੇ ਉਦੋਂ ਬਾਅਦ ਗਾਰਾ ਪਾਤਾ ਸੀਗਾ ਵੀ ਦੇਖ ਸਕਦੇ ਤੁਸੀਂ, ਕੇਰਾ ਪਾ ਕੇ ਦੋ ਘੰਟੇ ਰੱਖ ਕੇ ਫਿਰ ਪਾਣੀ ਛੱਡਤਾ ਸੀਗਾ। ਦੁਬਾਰਾ ਫਿਰ ਪਾਣੀ ਛੱਡਿਆ ਸੀ, ਖੜ੍ਹਾ ਸੀ, ਖਾਲਾ ਭਰ ਕੇ ਠੱਲਿਆ ਸੀਗਾ। ਅਤੇ ਇੱਧਰ ਆਪਾਂ ਮੂੰਹਾਂ ਬਣ ਬਣ ਵੱਢਤਾ ਸੀਗਾ, ਮੂੰਹਾਂ ਪਾ ਕੇ ਰੱਖਿਆ ਸੀ ਵਿੱਚ ਖਾਲੇ ਦੇ। ਅਤੇ ਉਦੋਂ ਬਾਅਦ ਦੁਬਾਰਾ ਫਿਰ ਆਪਾਂ ਦੋ ਤਿੰਨ ਘੰਟੇ ਤੱਕ ਪਾਵਾਂਗੇ ਮਿੱਟੀ, ਦੁਬਾਰਾ ਫਿਰ ਦਿਖਾਵਾਂਗੇ ਤੁਹਾਨੂੰ। ਪਾਣੀ ਛੱਡਿਆ ਕੇਰਾ ਦੁਬਾਰਾ ਫਿਰ ਸੁੱਕ ਗਿਆ ਅਤੇ ਹੁਣ ਫਿਰ ਬ੍ਰਦਰ ਚਾਹ ਪਾਣੀ ਵਗੈਰਾ ਪੀ ਕੇ ਦੁਬਾਰਾ ਫਿਰ ਪੱਖੇ ਨਾਲ ਚੰਗੀ ਤਰ੍ਹਾਂ ਮਿੱਟੀ ਪਾਉਣ ਲੱਗ ਗਏ ਸੀਗੇ। ਵਧੀਆ ਬਣ ਗਈ ਸੀ ਹੁਣ ਅਤੇ ਵਧੀਆ ਹੁਣ ਘੇਰੇ ਲੋਟ ਸਾਰੀ ਧੜ ਦੇ ਉੱਤੇ ਚੰਗੀ ਤਰ੍ਹਾਂ ਮਿੱਟੀ ਪਾਉਣ ਲੱਗ ਗਏ। ਪਰਲੇ ਪਾਸੇ ਵੀ ਪਾਉਂਦਾ ਆ ਰਿਹਾ ਬ੍ਰਦਰ, ਪਰਲੇ ਪਾਸੇ ਵੀ ਉੱਪਰ ਟੀਸੀ 'ਤੇ ਪਾਉਣੀ ਜ਼ਰੂਰੀ ਹੁੰਦੀ ਹੈ, ਕਿਉਂਕਿ ਮੀਂਹ ਕਣੀ ਦੇ ਮੌਸਮ ਵਿੱਚ ਉੱਪਰ ਟੀਸੀ 'ਤੇ ਪਾਣੀ।